5 ਅਗਸਤ 2022 ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਮਸਤੂਆਣਾ ਸਾਹਿਬ ਦੇ ਵਿੱਚ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀ ਕਿ ਅਸੀਂ ਮੈਡੀਕਲ ਕਾਲਜ ਬਣਾਵਾਂਗੇ, ਪਰ ਹਜੇ ਤੱਕ ਉਹ ਮੈਡੀਕਲ ਕਾਲਜ ਨਹੀਂ ਬਣਿਆ, ਜਿਸ ਦਾ ਸਬੂਤ ਲੈ ਕੇ ਆਏ ਨੇ ਸੁਖਪਾਲ ਸਿੰਘ ਖਹਿਰਾ। ਜੰਮ ਕੇ ਵਰੇ ਵੀ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਇਹ ਖੜਾ ਕੀਤਾ, ਤੁਸੀਂ ਤਾਂ ਕਹਿ ਰਹੇ ਸੀ ਕਿ ਅਸੀਂ ਜਿਹੜੀ ਬਦਲਾਅ ਦੀ ਸਰਕਾਰ ਲੈ ਕੇ ਆਏ ਹਾਂ, ਅਸੀਂ ਨੀਂਹ ਪੱਥਰ ਨਹੀਂ ਧਰਦੇ, ਅਸੀਂ ਕੰਮ ਕਰਕੇ ਦਿਖਾਉਂਦੇ ਹਾਂ, ਪਰ ਇੱਥੇ ਤਾਂ ਸਿਰਫ ਇਕੱਲਾ ਨੀਂਹ ਪੱਥਰ ਲੱਗਿਆ ਹੋਇਆ, ਕੰਮ ਤਾਂ ਕੋਈ ਦਿਖਦਾ ਨਹੀਂ। ਇਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਮੌਕੇ ਤੇ ਪਹੁੰਚੇ ਨੇ ਤੇ ਮਸਤੂਆਣਾ ਸਾਹਿਬ ਦੇ ਜਿਹੜਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਉਸ ਦੇ ਹਾਲਾਤ ਦਿਖਾਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਈ ਸਵਾਲ ਵੀ ਪੁੱਛੇ ਨੇ। ਕੀ ਕਹਿਣਾ ਸੁਖਪਾਲ ਖਹਿਰਾ ਦਾ, ਆਓ ਸੁਣਦੇ ਹਾਂ।
ਦੋਸਤੋ, ਇਸ ਵਕਤ ਅਸੀਂ ਖੜੇ ਹਾਂ, ਬੜਾ ਹੀ ਇਤਿਹਾਸਿਕ ਸਥਾਨ ਹੈ। ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਵਿੱਚ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਖੜਾ ਹੈ। ਉੱਥੇ ਲਾਗੇ ਪਿੱਛੇ ਇੱਕ ਅਖੌਤੀ ਬਦਲਾਵ ਭਗਵੰਤ ਮਾਨ ਨੇ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀਗਾ। ਤੁਸੀਂ ਪੜ੍ਹ ਸਕਦੇ ਹੋ, ਸਰਦਾਰ ਭਗਵੰਤ ਮਾਨ। ਪਹਿਲਾਂ ਤਾਂ ਸਿੰਘ ਹੈ ਨਹੀਂ ਜੀ, ਹੈ ਮਸਤੂਆਣਾ ਸਾਹਿਬ ਦੀ ਗੱਲ ਕਰ ਰਿਹਾ, ਲੇਕਿਨ ਇੱਥੇ ਸਿੰਘ ਹੈ ਨਹੀਂ। ਇਹ ਸਰਦਾਰ ਸਿੱਖ ਕੁਹਾ ਕੇ ਚੰਗੀ ਤਰ੍ਹਾਂ ਖੁਸ਼ ਨਹੀਂ, ਸਿੰਘ ਕੁਹਾ ਕੇ। ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸੰਤ ਅਤਰ ਸਿੰਘ State Institute of Medical Sciences, Mastuana Sahib, Sangrur ਦਾ ਨੀਂਹ ਪੱਥਰ, ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਝੋਟੇ ਖੁਰਕ ਕਰਨਗੇ ਆਣ ਕੇ, ਨੀਂਹ ਪੱਥਰ ਖੜੇ ਨੇ ਬਾਦਲਾਂ ਦੇ ਤੇ ਕੈਪਟਨਾਂ ਦੇ, ਉੱਥੇ ਝੋਟੇ ਖੁਰਕਦੇ ਨੇ। ਹੁਣ ਸਾਨੂੰ ਝੋਟਾ ਲੱਭਿਆ ਨਹੀਂ ਤਾਂ ਝੋਟਾ ਵੀ ਤੁਹਾਨੂੰ ਦਿਖਾ ਦੇਣਾ ਸੀਗਾ। ਮਿਤੀ 5/8/2022 ਨੂੰ ਆਪਣੇ ਕਰ ਕਮਲਾਂ ਨਾਲ ਰੱਖਿਆ। ਹੁਣ ਮੇਰੇ ਨੇੜੇ ਆ ਜਾਓ ਜ਼ਰਾ। ਮੈਂ ਭਗਵੰਤ ਮਾਨ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਸਭ ਨੂੰ ਮਜ਼ਾਕ ਕਰਦਾ, ਝੇਡਾਂ ਕਰਦਾ, ਨੀਂਹ ਪੱਥਰ ਤਾਂ ਜੀ ਰੱਖਦੇ ਨੇ ਲੀਡਰ, ਸਾਡਾ ਮੌਕਾ ਆਊਗਾ, ਅਸੀਂ ਨੀਂਹ ਪੱਥਰ ਰੱਖਾਂਗੇ, ਅਸੀਂ ਮਿਸਤਰੀਆਂ ਕੋਲੋਂ ਰਖਾਇਆ ਕਰਾਂਗੇ, ਕਾਰੀਗਰਾਂ ਕੋਲੋਂ ਰਖਾਇਆ ਕਰਾਂਗੇ, ਕਿਉਂਕਿ ਉਹ ਕਰਦੇ ਨੇ। ਅੱਛਾ, ਇਹ ਮੈਡੀਕਲ ਕਾਲਜ ਕੋਈ ਛੋਟਾ ਮੋਟਾ ਪ੍ਰੋਜੈਕਟ ਨਹੀਂਗਾ। ਔਰ ਇਦਾਂ ਦੇ ਮੇਰੇ ਵੀਰੋ 16 ਨੀਂਹ ਪੱਥਰ ਰੱਖੇ ਭਗਵੰਤ ਮਾਨ ਨੇ ਸਾਰੇ ਪੰਜਾਬ 'ਚ ਘੁੰਮ ਘੁੰਮ ਕੇ, ਹੈਲੀਕਾਪਟਰ ਤੇ ਚੜ੍ਹ ਚੜ੍ਹ ਕੇ, ਇੱਕ ਵੀ ਨਹੀਂ ਬਣ ਸਕਿਆ। ਆਹ ਪਹਿਲਾਂ ਨੀਂਹ ਪੱਥਰ ਦਾ ਹਾਲ ਦਿਖਾਇਓ, ਉਜੜਿਆ ਹੋਇਆ ਜੀ। ਆਹ ਦੇਖ ਲਓ ਸਾਰੇ ਹਾਲਤ ਕੀ ਹੈ ਥੱਲੇ, ਆਹ ਭਖੜਾ ਉੱਗਿਆ ਹੋਇਆ, ਸਾਰੇ ਬੁਰੀ ਹਾਲਤ ਹੈ। ਚਲੋ ਹੋਰ ਨਹੀਂ ਕੁਛ, ਉਹ ਸ਼ਰਮ ਕਰ ਲੈਂਦਾ, ਆਪਣੇ ਨੀਂਹ ਪੱਥਰ ਨੂੰ ਸਵਾਰ ਕੇ ਰੱਖ ਲੈਂਦਾ, ਇੱਥੇ ਕੋਈ ਚਾਰ ਇੱਟਾਂ ਚੰਗੀਆਂ ਰੱਖ ਕੇ ਸਾਫ਼ ਮੇਨਟੇਨ ਕਰ ਲੈਂਦਾ ਵੀ ਜਿੰਨੀ ਦੇਰ ਕਾਲਜ ਤਾਂ ਤੂੰ ਬਣਾਉਣਾ ਨਹੀਂਗਾ, ਉਹ ਤਾਂ ਸਾਨੂੰ ਪਤਾ ਵਾ। ਹੁਣ ਇੱਧਰ ਆਓ ਲਾਗੇ ਜ਼ਰਾ, ਕਿਉਂ ਨਹੀਂ ਬਣ ਰਿਹਾ ਕਾਲਜ? ਇਹ ਬਹਾਨਾ ਬਣਾ ਰਿਹਾ ਵਾ ਦੋਸਤੋ। ਮੈਂ ਸਾਰੀ ਦੁਨੀਆ 'ਚ ਬੈਠਿਆਂ ਨੂੰ ਕਹਿੰਦਾ, ਜਿਹੜੇ ਬਹਾਨੇ ਸਾਜ਼ ਲੋਕ ਹੁੰਦੇ ਨਾ, ਜਿਨ੍ਹਾਂ ਜ਼ਿੰਦਗੀ 'ਚ ਕੰਮ ਨਹੀਂ ਕਰਨਾ, ਸਿਰਫ ਚੁਟਕਲੇ ਸੁਣਾਉਣੇ ਨੇ, ਦੂਜਿਆਂ ਨੂੰ ਮਜ਼ਾਕ ਕਰਨਾ ਵਾ, ਟਿੱਚਰਾਂ ਕਰਨੀਆਂ ਨੇ। ਹੁਣ ਸੁਣੋ ਕਹਾਣੀ ਕੀ ਹੈ। ਵੈਸੇ ਤਾਂ 16 ਦੇ 16 ਹੀ ਨਹੀਂ ਬਣੇ, ਪਰ ਇਹਦਾ ਬਹਾਨਾ ਕੀ ਬਣਾਇਆ ਕਿ ਜੀ ਇੱਥੇ ਜਿਹੜਾ ਟਰਸਟ ਹੈ, ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਦਾ, ਮਸਤੂਆਣਾ ਸਾਹਿਬ ਦਾ ਟਰਸਟ ਹੈ, ਇਹ ਢੀਂਡਸਿਆਂ ਦੇ ਕੰਟਰੋਲ ਵਿੱਚ ਹੈ ਜੀ।
ਉਹ ਅੜਿੱਕਾ ਪਾ ਰਹੇ ਨੇ ਜੀ, ਉਹ ਸਾਡਾ ਮੈਡੀਕਲ ਕਾਲਜ ਨਹੀਂ ਬਣਨ ਦਿੰਦੇ। ਹਾਲਾਂਕਿ ਸਾਦੇ ਸ਼ਬਦਾਂ 'ਚ ਮੈਂ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਕਿ ਇਹ 25 ਏਕੜ ਜ਼ਮੀਨ ਸੰਗਰੂਰ ਜ਼ਿਲ੍ਹੇ ਵਿੱਚ ਕਿਤੇ ਵੀ ਨਹੀਂ ਲੱਭੀ ਭਗਵੰਤ ਤੈਨੂੰ। ਸਾਰੀਆਂ ਪੰਚਾਇਤਾਂ ਕੋਲ 2-2, 3-300 ਕਿੱਲਾ ਪੰਚਾਇਤ ਦੀ ਜ਼ਮੀਨ ਆ, ਉਹ ਵੀ ਕਿਸੇ ਹੋਰ ਪਿੰਡ ਦੀ ਜ਼ਮੀਨ ਆ, ਸੜਕੋਂ ਪਰਲੇ ਪਾਸੇ ਪੰਚਾਇਤ ਦੀ ਜ਼ਮੀਨ ਲੈ ਕੇ ਜੇ ਤੁਸੀਂ ਬਣਾਉਣਾ ਹੋਵੇ, ਜੇ ਤੁਹਾਡਾ ਇਰਾਦਾ ਨੇਕ ਹੁੰਦਾ, 2 ਸਾਲਾਂ 'ਚ ਆ 22 ਦਾ, 8/22 ਦਾ ਨੀਂਹ ਪੱਥਰ ਨਾ ਖੜਾ ਹੁੰਦਾ ਇੱਥੇ। ਇੱਥੇ ਮੈਡੀਕਲ ਕਾਲਜ ਦੀ ਬਿਲਡਿੰਗ ਬਣ ਚੁੱਕੀ ਹੁੰਦੀ, ਬੱਚੇ ਪੜ੍ਹ ਰਹੇ ਹੁੰਦੇ। Because ਤੁਸੀਂ ਬਣਾਉਣਾ ਹੀ ਨਹੀਂ ਸੀਗਾ। ਤੁਸੀਂ ਢੀਂਡਸਾ ਸਾਹਿਬ ਦੇ ਉੱਤੇ ਤੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਦੇ ਟਰਸਟ ਤੇ ਇਹ ਜੜ ਦਿੱਤਾ। ਆ ਹੁਣ ਸੁਣੋ, ਆਓ ਇੱਧਰ ਜ਼ਰਾ ਲਾਗੇ ਦੇਖੋ। ਆ ਮੈਂ ਦਸਤਾਵੇਜ਼ ਤੁਹਾਨੂੰ ਦਿਖਾ ਰਿਹਾ ਵਾਂ। ਇਹ ਹੈਗੇ ਨੇ ਹਾਈ ਕੋਰਟ ਵਿੱਚ ਜਿਹੜੇ ਇਸ ਟਰਸਟ ਨੇ ਦਿੱਤੇ ਨੇ ਦਸਤਾਵੇਜ਼। ਆ ਸੁਣੋ, ਆਓ ਜਰਾ, ਇਹ ਹਾਈ ਕੋਰਟ ਦੇ ਵਿੱਚ ਸਾਰਾ ਕੇਸ ਹੈ। In the Honourable High Court, Punjab Haryana, ਆ ਨੰਬਰ ਦਿੱਤਾ ਹੋਇਆ ਸਾਰਾ। ਅੱਛਾ, ਆ ਲਿਸਟ ਆਫ ਇਵੈਂਟਸ ਆ। ਕੀ ਕੀਤਾ? List of index, list of events, Mastuana Sahib Medical College case current status। 10 ਮਈ 2023 ਨੂੰ ਜਿਹੜਾ ਐਪਲੀਕੇਸ਼ਨ ਸੀ, ਗੁਰੂ ਸਾਗਰ ਮਸਤੂਆਣਾ ਟਰਸਟ ਨੇ 10 ਮਈ 23 ਚ ਆਪਣਾ ਕੰਸੈਂਟ ਦਿੱਤਾ in court May regarding consent of Guru Sagar Mastuana Trust to spare 25 acre land for the main case pending in Honorable High Court between Guru Sagar Mastuana Trust and SGPC for the construction of medical college where the foundation stone has been laid down by Honorable CM Bhagwant Mann ji. ਇੱਕ ਵਾਰੀ ਦੱਸਦਾ ਤੁਹਾਨੂੰ ਕਿ 10 ਮਈ ਦਾ, ਇੱਕ ਸਾਲ ਪਿੱਛੇ ਇਹਦਾ ਹਲਫਨਾਮਾ ਦੇ ਚੁੱਕਾ ਕੰਸੈਂਟ ਇਹ ਟਰਸਟ, ਜਿਹੜਾ ਭਗਵੰਤ ਮਾਨ ਕਹਿੰਦਾ ਕਿ ਸਾਡੇ ਨਾਲ ਸਾਨੂੰ ਬਣਾਉਣ ਨਹੀਂ ਦਿੰਦਾ ਢੀਂਡਸਾ। ਅੱਗੇ ਆ ਜਾਓ। 10 ਮਈ 2023 ਨੂੰ affidavit by Secretary of Trust, that is Jaswant Singh Khaira, submitted in the High Court endorsing the above application. ਜੋ ਕੰਸੈਂਟ ਉੱਤੇ ਦਿੱਤਾ, ਟਰਸਟ ਦੇ ਸੈਕਟਰੀ ਨੇ ਕਿਹਾ ਕਿ ਮੈਂ ਸਹਿਮਤ ਹਾਂ ਉਹਦੇ ਨਾਲ। 1 ਫਰਵਰੀ 2013, minutes of meeting comprising 21/2/23 held between representatives of ਸੰਯੁਕਤ ਕਿਸਾਨ ਮੋਰਚਾ, ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੰਯੁਕਤ SKM ਨੇ ਕਿ ਇਹਦਾ ਮਸਲੇ ਦਾ ਹੱਲ ਨਿਬੇੜਿਆ ਜਾਵੇ। 27 March 23, copy of letter written by Secretary Gursagar Mastuana Trust to President SGPC requesting him to give consent to spare 25 acre land from the main case, ਕਿਉਂਕਿ SGPC ਦਾ ਵੀ ਇਸ ਜ਼ਮੀਨ ਦੇ ਨਾਲ ਮਸਲਾ ਸੀਗਾ ਤੇ ਗੁਰਸਾਗਰ ਮਸਤੂਆਣਾ ਟਰਸਟ SGPC ਨੂੰ ਵੀ ਲਿਖ ਰਿਹਾ ਕਿ ਅਸੀਂ ਕੰਸੈਂਟ ਦਿੱਤਾ, ਤੁਸੀਂ ਵੀ ਕਿਰਪਾ ਕਰਕੇ। 10 ਅਪ੍ਰੈਲ 23 ਨੂੰ resolution of SGPC dated 10/4/23 by which consent had been given to spare 25 acre land from main case in response to trust letter. Letter of SGPC to trust in response to letter written by secretary.
ਗੁਰੂ ਸਾਗਰ ਮਸਤੂਆਣਾ ਸਾਹਿਬ ਟਰਸਟ ਨੇ ਵੀ ਦੇਤੀ ਮਨਜ਼ੂਰੀ, ਹਾਈ ਕੋਰਟ ਵਿੱਚ ਐਫੀਡੇਵਿਟ ਵੀ ਫਾਈਲ ਕਰਤਾ ਔਰ ਐਸਜੀਪੀਸੀ ਨੇ ਵੀ ਉੱਥੇ ਆਗਿਆ ਦੇ ਦਿੱਤੀ। ਲੇਕਿਨ ਫਿਰ ਵੀ ਭਗਵੰਤ ਮਾਨ ਬਹਾਨੇਬਾਜ਼ੀ ਕਰਕੇ, ਆਹ ਹਾਈ ਕੋਰਟ ਦੇ ਸਾਰੇ ਕਾਗਜ਼ ਮੇਰੇ ਕੋਲ, ਰਿਟ ਪਟੀਸ਼ਨ ਦੇ ਮੇਰੇ ਕਾਗਜ਼ ਨੇ। ਦੋਸਤੋ, ਕਹਾਣੀ ਕੀ ਆ ਕਿ ਇਹ ਬੰਦੇ, ਇਹਨਾਂ ਨੂੰ ਸਰਕਾਰ ਮਿਲ ਗਈ ਆਸਾਨ ਜਿਹੇ ਤਰੀਕੇ ਨਾਲ। ਲੋਕਾਂ ਨੇ, ਹਵਾ ਚੱਲਦੀ ਸੀਗੀ, ਧੜਾ ਧੜ ਵੋਟਾਂ ਪਾਤੀਆਂ। ਇਹਨਾਂ ਨੂੰ ਕਿਸੇ ਵੋਟਰ ਦੀ ਕਦਰ ਨਹੀਂ, ਇਹਨਾਂ ਨੂੰ ਕਿਸੇ ਵਾਅਦੇ ਦਾ ਕੋਈ ਚੇਤਾ ਨਹੀਂਗਾ। ਇਹ ਸਭ ਨੂੰ, ਲੋਕਾਂ ਨੂੰ ਪੰਜਾਬੀ 'ਚ ਕਹਿੰਦੇ ਮੂਰਖ ਸਮਝਦੇ ਨੇ। ਬਸ ਨੀਂਹ ਪੱਥਰ ਰੱਖਤਾ, ਅਸੀਂ 16 ਨੀਂਹ ਪੱਥਰ ਰੱਖਤੇ ਔਰ ਅਸੀਂ ਮੈਡੀਕਲ ਕਾਲਜ ਬਣ ਗਿਆ। ਸਾਡੇ ਬਜਟ ਦੇ ਸਪੀਚ ਵਿੱਚ ਜਿਹੜਾ ਗਵਰਨਰ ਐਡਰੈਸ ਹੈ, ਉਹਦੇ 16 ਮੈਡੀਕਲ ਕਾਲਜ ਦਾ ਪਿਛਲੇ 3 ਸਾਲ ਤੋਂ ਜ਼ਿਕਰ ਆਈ ਜਾਂਦਾ। ਤੀਸਰਾ ਬਜਟ ਆ ਗਿਆ, 1, 2, 3, ਲੇਕਿਨ ਮੈਡੀਕਲ ਕਾਲਜ ਦੀ ਅਸਲੀਅਤ ਆ ਕਿ ਤੁਸੀਂ ਦੇਖ ਸਕਦੇ ਹੋ। ਆਹ ਪਿੱਛੇ ਹੋਇਓ ਜ਼ਰਾ, ਆਹ ਦੇਖ ਲਓ ਜੀ ਕੀ ਹਾਲ ਹੈ, ਉਜੜਿਆ ਪਿਆ ਵਾ। ਆਹ ਇੱਟਾਂ ਵੀ ਦਿਖਾ ਦੇ ਕਿੱਦਾਂ ਕੀ ਹਾਲਤ ਕੀਤੀ ਪਈ ਆ। ਆਹ ਦੇਖ, ਆਹ ਲੈ ਭਗਵੰਤ ਚੱਕ ਆਪਣਾ ਬਦਲਾਵ ਦਾ ਨੀਂਹ ਪੱਥਰ। ਆਹ ਦੇਖ ਪਿੱਛੇ ਥੱਲੇ, ਉਹ ਪਿੱਛੇ ਦਿਖਾਈ, ਉਹ ਕਿੱਦਾਂ ਕੀ, ਉਹ ਅੱਕ ਵੀ ਦੇਖ ਲਓ ਪਰੇ। ਆਹ ਦੇਖ ਲਓ ਤੁਹਾਡੇ ਸਾਹਮਣੇ। ਇੱਧਰ ਆਇਓ ਜ਼ਰਾ। ਦੋਸਤੋ, ਮੈਂ ਇੱਥੇ ਇਸ ਕਰਕੇ ਆਇਆ ਵਾਂ, ਮੈਂ ਫਿਰ ਕਹਿਣਾ ਚਾਹੁੰਦਾ ਕਿ ਜਿਸ ਬੰਦੇ ਨੇ, ਜਿਹਦੇ ਚ ਕੀ ਕਹਿੰਦੇ ਹੁੰਦੇ, when there is a will, there is a way, when there is a will, there is a way. ਸਭ ਹਰ ਚੀਜ਼ ਦਾ ਹੱਲ ਹੈ। ਤੁਸੀਂ ਇੱਥੇ ਕਿਉਂ ਜਿੱਦ ਕਰਦੇ ਹੋ? ਇੱਥੇ ਹੀ ਗੁਰੂ ਸਾਗਰ ਮਸਤੂਆਣਾ ਸਾਹਿਬ ਦੀ ਟਰਸਟ।
ਦੱਸ ਦਈਏ 5 ਅਗਸਤ 2022 ਨੂੰ 345 ਕਰੋੜ ਦੀ ਲਾਗਤ ਨਾਲ ਬਣਨ ਵਾਲਾ ਇਹ ਮਸਤੂਆਣਾ ਸੰਤ ਅਤਰ ਸਿੰਘ ਜਿਹੜੇ ਨੇ ਉਹਨਾਂ ਦੇ ਨਾਂ ਤੇ ਇਹ ਜਿਹੜਾ ਮੈਡੀਕਲ ਕਾਲਜ ਬਣਨਾ ਸੀ, ਉਹਦਾ ਨੀਂਹ ਪੱਥਰ ਮੁੱਖ ਮੰਤਰੀ ਭਗਵੰਤ ਮਾਨ ਨੇ 22 ਦੇ ਵਿੱਚ 5 ਅਗਸਤ ਨੂੰ ਰੱਖਿਆ ਸੀ। 2 ਸਾਲ ਹੋਣ ਵਾਲੇ ਨੇ, ਪਰ ਉੱਥੇ ਤਾਂ ਕੋਈ ਵੀ ਕੰਮ ਨਹੀਂ ਹੋਇਆ ਹੋਇਆ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਪਰ ਇਹ ਤਾਂ ਸਭ ਡਰਾਮੇਬਾਜ਼ੀ ਕਰ ਰਹੀ ਆ ਆਮ ਆਦਮੀ ਦੀ ਪਾਰਟੀ ਦੀ ਸਰਕਾਰ। ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਇਹ ਬਸ ਲੋਕਾਂ ਨੂੰ ਵਰਗਲਾ ਰਹੀ ਆ, ਭੁਲੇਖੇ ਪਾ ਰਹੀ ਆ। ਸੁਖਪਾਲ ਸਿੰਘ ਖਹਿਰਾ ਨੇ ਕਈ ਸਵਾਲ ਚੁੱਕੇ ਨੇ, ਜਿਨ੍ਹਾਂ ਦਾ ਜਵਾਬ ਹਜੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਦਿੱਤਾ। ਪਰ ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਕਿਹਾ ਕਿ ਅਸੀਂ ਜ਼ਰੂਰ ਇਹ ਸਵਾਲ ਪੁੱਛਾਂਗੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਭਾਈ ਜਿਹੜੇ ਤੁਸੀਂ ਮੈਡੀਕਲ ਜਾਂ ਨੀਂਹ ਪੱਥਰ ਧਰਦੇ ਹੋ ਜਿਸ ਥਾਂ ਤੇ, ਉਹਨਾਂ ਦੇ ਇਕੱਲੇ ਨੀਂਹ ਪੱਥਰ ਹੀ ਕਿਉਂ ਧਰਦੇ ਹੋ, ਉੱਥੇ ਕੰਮ ਕਿਉਂ ਨਹੀਂ ਕਰਦੇ? ਸੋ ਮੁੱਖ ਮੰਤਰੀ ਭਗਵੰਤ ਮਾਨ ਦੀ ਬਦਲਾਅ ਦੀ ਸਰਕਾਰ ਦਾ ਪਰਦਾਫਾਸ਼ ਕੀਤਾ ਹੈ ਸੁਖਪਾਲ ਸਿੰਘ ਖਹਿਰਾ ਨੇ।